ਬੇਰੁਜ਼ਗਾਰ ਨੇਤਾ ਜੀ, ਇਹ ਕੀ ਟਾਈਟਲ ਹੋਇਆ ਅੱਜ ਦਾ? ਇਹ ਕੀ ਟੌਪਿਕ ਕੀ ਹੋਇਆ? ਇਹ ਵਿਸ਼ਾ ਕੀ ਹੋਇਆ? ਤੇ ਹੈ ਵੀ ਬੜਾ ਦਿਲਚਸਪ, ਨਾਂ ਵੀ ਬੜਾ ਦਿਲਚਸਪ ਹੈ, ਪਰ ਇਹ ਹੈ ਹਕੀਕਤ ਹੈ ਕਿ ਜਦੋਂ ਚੋਣਾਂ ਹਾਰ ਜਾਂਦੇ ਨੇ, ਲਾਮ ਲਸ਼ਕਰ ਖੁੱਸ ਜਾਂਦੇ ਨੇ, ਗੱਡੀਆਂ ਖੁੱਸ ਜਾਂਦੀਆਂ ਤੇ ਕੁਰਸੀਆਂ ਖੁੱਸ ਜਾਂਦੀਆਂ, ਦਫ਼ਤਰ ਖੁੱਸ ਜਾਂਦੇ ਆ, ਸੱਤਾ ਦਾ ਜਿਹੜਾ ਸਾਰਾ ਖੁੱਸ ਜਾਂਦਾ ਜਦੋਂ ਹਾਰ ਜਾਂਦੇ ਨੇ ਉਹ, ਤੇ ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਬੇਰੁਜ਼ਗਾਰ ਹੋਇਆ ਮਹਿਸੂਸ ਕਰਦੇ ਨੇ। ਤੇ ਇਹ ਜਿਹੜਾ ਪ੍ਰਭਾਵ ਜਾਂ ਇਹ ਆਪਣੀਆਂ ਦਰਦ ਜਿਹੜਾ ਭਾਵਨਾਵਾਂ, ਇਹ ਛਲਕੀਆਂ ਨੇ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਹਾਰੇ ਨੇਤਾ ਦੀ। ਉਹਨਾਂ ਨੇ ਦਿੱਲੀ 'ਚ 8 ਫਰਵਰੀ ਨੂੰ ਜੋ ਰਿਜ਼ਲਟ ਆਏ, ਉਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਉਹ ਹਾਰ ਗਏ ਨੇ। ਤੇ ਹਾਰ ਤੋਂ ਬਾਅਦ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਆਪਾਂ ਤਾਂ ਹੁਣ ਬੇਰੁਜ਼ਗਾਰ ਹੀ ਹੋ ਗਏ, ਆਪਾਂ ਤਾਂ ਹੁਣ ਆਪਣੇ ਕੋਲ ਕੋਈ ਕੰਮ ਤਾਂ ਰਿਹਾ ਨਹੀਂ, ਮਤਲਬ ਸਿਆਸੀ ਕੰਮ ਜਿਹੜਾ ਸਿਆਸਤ ਦਾ ਕਰਦੇ ਸੀ ਉਹ। ਤੇ ਉਸ ਸ਼ਖਸ ਨੇ, ਉਸ ਆਪ ਨੇਤਾ ਨੇ, ਜਿਹੜਾ 8 ਮਹਿਕਮਿਆਂ ਦਾ ਵਜ਼ੀਰ ਰਿਹਾ ਹੋਵੇ ਤੇ 3 ਵਾਰੀ ਉਹ ਜਿੱਤਿਆ ਚੋਣਾਂ, ਤੇ ਉਸ ਨੇ ਫਿਰ ਇਹ ਆਪਣਾ ਜਿਹੜਾ ਅੰਦਰਲਾ ਜਿਹੜਾ ਫਰੋਲਣ ਦਾ ਯਤਨ ਕੀਤਾ ਤੇ ਇਹ ਦੱਸਣ ਦਾ ਕਿ ਜਦੋਂ ਇੱਕ ਚੋਣ ਹਾਰ ਜਾਂਦਾ ਨੇਤਾ ਤਾਂ ਉਹਦੀ ਮਨੋਦਸ਼ਾ ਕਿਹੋ ਜਿਹੀ ਹੁੰਦੀ ਹੈ, ਤੇ ਉਹ ਦੱਸਣ ਦਾ ਯਤਨ 'ਚ ਫਿਰ ਉਸ ਨੇਤਾ ਨੇ ਆਪਣਾ ਇੱਕ ਪਲੇਟਫਾਰਮ, ਸੋਸ਼ਲ ਮੀਡੀਆ ਤੇ ਪਲੇਟਫਾਰਮ ਤਿਆਰ ਕੀਤਾ ਤੇ ਉਹਦਾ ਨਾਂ ਰੱਖਿਆ ਬੇਰੁਜ਼ਗਾਰ ਨੇਤਾ ਜੀ। ਤੇ ਉਹਨੇ ਕਿਹਾ ਕਿ ਮੈਂ ਦੱਸੂਗਾ ਕਿ ਜਦੋਂ ਚੋਣ ਹਾਰਨ ਤੋਂ ਬਾਅਦ ਮਨੋਦਸ਼ਾ ਕੀ ਹੁੰਦੀ ਹੈ ਤੇ ਇੱਕ ਨੇਤਾ ਦਾ ਹਾਲ ਕੀ ਹੁੰਦਾ, ਹਾਲ ਚਾਲ ਕਿਵੇਂ ਰਹਿੰਦਾ, ਕਿਵੇਂ ਜ਼ਿੰਦਗੀ 'ਚ ਤਬਦੀਲੀ ਬਦਲਾਅ ਕਿਵੇਂ ਹੁੰਦਾ। ਤੇ ਉਹ ਆਮ ਆਦਮੀ ਪਾਰਟੀ ਦੇ ਨੇਤਾ ਨੇ ਸੌਰਵ ਭਾਰਦਵਾਜ, ਦਿੱਲੀ ਗ੍ਰੇਟਰ ਕੈਲਾਸ਼ ਹਲਕੇ ਤੋਂ ਪਹਿਲਾਂ ਵੀ ਮਤਲਬ ਚੋਣ ਲੜਦੇ ਜਿੱਤਦੇ ਰਹੇ ਨੇ ਤੇ ਬੜੇ ਸੀਨੀਅਰ ਨੇਤਾ ਨੇ, ਆਮ ਆਦਮੀ ਪਾਰਟੀ ਦੇ ਨੈਸ਼ਨਲ ਸਪੋਕਸਪਰਸਨ ਨੇ ਤੇ 8 ਮਹਿਕਮੇ ਰਹੇ ਨੇ, ਦਿੱਲੀ ਜਲ ਬੋਰਡ ਦਾ ਚੇਅਰਮੈਨ ਵੀ ਰਹੇ ਨੇ। ਤੇ ਉਹਨਾਂ ਨੇ ਇਹ ਐਲਾਨ ਕੀਤਾ ਤੇ ਆਪਣਾ ਇੱਕ ਕਿ ਮੈਂ ਸੋਸ਼ਲ ਪਲੇਟਫਾਰਮ ਤੇ ਇੱਕ ਪ੍ਰੋਗਰਾਮ ਸ਼ੁਰੂ ਕਰ ਰਿਹਾ, ਚੈਨਲ ਸ਼ੁਰੂ ਕਰ ਰਿਹਾ, ਜਿਹਦਾ ਨਾਂ ਹੈ ਬੇਰੁਜ਼ਗਾਰ ਨੇਤਾ ਜੀ। ਤੇ ਉਹਨੇ ਇਹ ਕਿਹਾ ਵੀ ਇਹ ਹੈ ਕਿ ਮੈਂ ਇਸ 'ਚ ਇਹ ਦੱਸਾਂਗਾ ਕਿ ਜਦੋਂ ਚੋਣ ਹਾਰਨ ਤੋਂ ਬਾਅਦ ਇੱਕ ਨੇਤਾ ਜਿਹੜੀ ਦੀ ਹਾਲਤ ਬੇਰੁਜ਼ਗਾਰ ਵਰਗੀ ਹੋ ਜਾਂਦੀ ਹੈ ਤੇ ਉਹਦੀ ਕੀ ਤਬਦੀਲੀ ਆਉਂਦੀ ਹੈ ਉਹਦੇ ਰਹਿਣ ਸਹਿਣ 'ਚ, ਕੰਮਕਾਰ 'ਚ ਤੇ ਵਿਚਰਨ ਦੇ ਵਿੱਚ ਕਿਹੋ ਜਿਹੀ ਤਬਦੀਲੀ ਆਉਂਦੀ ਹੈ। ਤੇ ਉਹਨਾਂ ਨੇ ਇਹ ਇੱਕ ਆਪਣਾ ਇੱਕ ਚੈਨਲ ਸ਼ੁਰੂ ਕੀਤਾ ਹੈ ਬੇਰੁਜ਼ਗਾਰ ਨੇਤਾ ਜੀ। ਤੇ ਹੈ ਬੜੀ ਦਿਲਚਸਪ, ਪਹਿਲੀ ਵਾਰੀ ਇਸ ਤਰ੍ਹਾਂ ਦਾ ਕਿਸੇ ਨੇ ਐਫਰਟ ਕੀਤਾ। ਤੇ ਉਹ ਕਿਹਾ ਕੀ ਆ ਉਹਨਾਂ ਨੇ ਆਪਣੇ ਜਦੋਂ ਚੈਨਲ ਸ਼ੁਰੂ ਕੀਤਾ ਤੇ ਉਹਨਾਂ ਨੇ ਕਿਹਾ ਕਿ मैं एक नए प्लेटफार्म पर भी जा रहा हूं आपके पास, अब आप यूट्यूब पर भी मेरे साथ जुड़ सकते हैं, जहां हम हर रोज एक नए विषय पर चर्चा करेंगे, साथ ही हम आपके सुझाव भी। तो ਉਹਨਾਂ ਨੇ ਕਿਹਾ ਕਿ ਫਿਰ ਉਹ ਬੋਲੇ ਕੀ ਹੈ, ਉਹ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦੀ ਭਾਵਨਾਵਾਂ ਕੀ ਨੇ ਜਾਂ ਕਿਉਂ ਸ਼ੁਰੂ ਕੀਤਾ ਉਹਨਾਂ ਨੇ ਇਹ ਚੈਨਲ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
चुनाव के नतीजे आए, उसके बाद पूरी दिल्ली बदली है और हम जैसे लोग, हमारी तो पूरी की पूरी जिंदगी जो है 180 डिग्री जो है पलट गई है। आज कहा जा सकता है कि हम वो नेता हैं जो बेरोजगार हो गए हैं और बहुत सारे लोग इस बात को लेके प्रश्न कर रहे हैं, व्हाट्सएप पे भेज रहे हैं, ट्विटर पे भेज रहे हैं। मैं चाहता था कि आपको इस बारे में बताऊं, एक चुनाव हारने के बाद एक नेता की जिंदगी में क्या क्या बदलता है और कैसे कैसे बदलता है। साथ साथ आपके जो बहुत सारे सवाल आ रहे हैं, उन सवालों के जवाब भी मैं दूंगा। तो जरूर आप मुझे इस चैनल पे ज्वाइन कीजिएगा। चैनल का नाम है Berozgar Neta Ji और आप अपने सवाल भी भेज सकते हैं। धन्यवाद। 8 फरवरी को जो चुनाव के नतीजे आए, उसके बाद पूरी दिल्ली बदली है और हम जैसे लोग, हमारी तो पूरी की पूरी जिंदगी जो है 180 डिग्री जो है पलट गई है।
ਦੁਬਾਰਾ ਸੁਣਾ ਦਿਓ ਇੱਕ ਵਾਰ।
आज कहा जा सकता है कि हम वो नेता हैं जो बेरोजगार हो गए हैं और बहुत सारे लोग इस बात को लेके प्रश्न कर रहे हैं, व्हाट्सएप पे भेज रहे हैं, ट्विटर पे भेज रहे हैं। मैं चाहता था कि आपको इस बारे में बताऊं, एक चुनाव हारने के बाद एक नेता की जिंदगी में क्या क्या बदलता है और कैसे कैसे बदलता है। साथ साथ आपके जो बहुत सारे सवाल आ रहे हैं, उन सवालों के जवाब भी मैं दूंगा। तो जरूर आप मुझे इस चैनल पे ज्वाइन कीजिएगा। चैनल का नाम है Berozgar Neta Ji और आप अपने सवाल भी भेज सकते हैं। धन्यवाद। 8 फरवरी को जो चुनाव के नतीजे आए, उसके बाद पूरी
ਤੁਸੀਂ ਸੁਣ ਲਿਆ ਉਹਦੀਆਂ ਭਾਵਨਾਵਾਂ ਵੀ ਉਹ ਕਿਹੋ ਜਿਹੇ। ਸੌਰਭ ਭਾਰਦਵਾਜ 45 ਸਾਲ ਦੇ ਕਰੀਬ ਉਮਰ ਹੈ ਇਹਨਾਂ ਦੀ, ਯੰਗ ਨੇ ਪਰ ਤੇ ਸਾਫਟਵੇਅਰ ਇੰਜੀਨੀਅਰ ਪਿਛੋਕੜ ਵਾਲੇ ਨੇ, ਸਾਫਟਵੇਅਰ ਇੰਜੀਨੀਅਰ ਨੇ, ਉਹਨਾਂ ਦਾ ਪਿਛੋਕੜ ਸਾਫਟਵੇਅਰ ਇੰਜੀਨੀਅਰ ਦਾ ਹੈ। ਕੰਪਿਊਟਰ ਸਾਇੰਸ ਦੇ ਗ੍ਰੈਜੂਏਟ ਨੇ ਉਸਮਾਨੀਆ ਯੂਨੀਵਰਸਿਟੀ ਤੋਂ। ਮਾਈਕਰੋਚਿਪ ਕੋਡਿੰਗ ਉਹਨਾਂ ਦੀ ਸਪੈਸ਼ਲਟੀ ਰਹੀ ਹੈ। ਕੁਝ ਕੰਪਨੀਆਂ ਵਿੱਚ ਕੰਮ ਵੀ ਕੀਤਾ। ਪੋਲਿਟਿਕਸ ਜੁਆਇਨ ਕਰਨ ਤੋਂ ਪਹਿਲਾਂ ਉਹ ਦੋ ਤਿੰਨ ਕੰਪਨੀਆਂ 'ਚ ਐਜ਼ ਸਾਫਟਵੇਅਰ ਇੰਜੀਨੀਅਰ ਕੰਮ ਕਰਦੇ ਰਹੇ ਨੇ। ਮਾਈਕਰੋਚਿਪ ਕੋਡਿੰਗ ਦਾ ਉਹਨਾਂ ਦੀ ਸਪੈਸ਼ਲਟੀ ਹੈਗੀ ਹੈ। ਤੇ ਇਹ ਦੇਖੋ, ਉਹਨਾਂ ਨੇ ਜੋ ਬੜੀ ਕਮਾਲ ਦੀ ਗੱਲ ਕੀਤੀ ਹੈ। ਤੇ ਮੈਂ 1985 ਤੋਂ ਲੈ ਕੇ, 84-85 ਤੋਂ ਜਰਨਲਿਜ਼ਮ ਦਾ ਜਿਹੜਾ ਕਵਰੇਜ ਕਰ ਰਿਹਾ, ਵਜ਼ਾਰਤਾਂ ਦੀ, ਵਜ਼ੀਰਾਂ ਦੀ, ਐਮਐਲਏ ਦੀ, ਤੇ ਬਹੁਤ ਸਾਰੇ ਜਿਹੜੇ ਨੇਤਾ ਨੇ ਤੇ ਵਜ਼ੀਰ ਨੇ, ਐਮਐਲਏ ਨੇ, ਤੇ ਉਹ ਜਦੋਂ ਹਾਰ ਜਾਂਦੇ ਨੇ, ਫਿਰ ਉਹਨਾਂ ਦੀ ਸਿਆਸਤ ਦੇ ਵਿੱਚ ਜਿਹੜੀ ਪੋਜੀਸ਼ਨ ਹੈ ਉਹ ਉਸ ਤਰ੍ਹਾਂ ਦੀ ਨਹੀਂ ਰਹਿੰਦੀ। ਉਹਨਾਂ ਦੀ ਵਾਕਈ ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਦੇਖੇ ਨੇ ਮੈਂ 180 ਡਿਗਰੀ ਦੇ, ਜਿਵੇਂ ਇਹਨਾਂ ਨੇ ਕਿਹਾ ਕਿ 180 ਡਿਗਰੀ ਦਾ ਬਦਲਾਅ ਆ ਜਾਂਦਾ ਹੈ ਤੇ ਉਹ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਖੁੱਸ ਜਾਂਦੀਆਂ ਨੇ। ਤੇ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਨੇ ਤਾਂ ਹੁਣ ਉਹ ਜਿਹੜੀਆਂ ਪੈਨਸ਼ਨਾਂ ਮਿਲਦੀਆਂ ਸੀਗੀਆਂ ਕਾਫੀ ਜਿਹੜੀਆਂ, ਉਹ ਵੀ ਲਿਮਟ ਕਰਤੀਆਂ ਨੇ। ਕਈ ਕਈ ਮਤਲਬ ਤਿੰਨ ਤਿੰਨ ਜਾਂ ਚਾਰ ਚਾਰ ਪੈਨਸ਼ਨਾਂ ਵੀ ਲੱਗਦੀਆਂ ਸੀਗੀਆਂ ਤੇ ਉਹ ਵੀ ਲਿਮਟ ਕਰਤੀਆਂ ਨੇ। ਸੋ ਇਹ ਵੀ ਆਮ ਆਦਮੀ ਪਾਰਟੀ ਦੇ ਨੇਤਾ ਨੇ ਤਾਂ ਆਮ ਆਦਮੀ ਪਾਰਟੀ ਦੀ ਪਾਲਿਸੀ ਹੈ ਕਿ ਉਹਨਾਂ ਨੇ ਜਿਹੜੀਆਂ ਪੈਨਸ਼ਨਾਂ ਜਿਹੜੀਆਂ ਵਾਧੂ ਮਿਲਦੀਆਂ ਸੀ, ਉਹ ਕਹਿੰਦੇ ਸੀ ਆਮ ਲੋਕਾਂ ਨੂੰ ਕਿਉਂ ਨਹੀਂ ਉਹ ਫਾਇਦਾ ਹੁੰਦਾ ਤੇ ਇਹ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਜਾਵੇ ਜਿਹੜੇ ਸਾਬਕਾ ਐਮਐਲਏ ਨੇ ਜਾਂ ਸਾਬਕਾ ਮੰਤਰੀ ਨੇ। ਸੋ ਵਾਕਈ ਇਹ ਮੁੱਦਾ ਚਰਚਾ ਦਾ ਵਿਸ਼ਾ ਹੈਗਾ ਕਿ ਉਹ ਫਿਰ ਉਸ ਤੋਂ ਬਾਅਦ ਕਿਸ ਤਰ੍ਹਾਂ ਵਿਚਰਦੇ ਨੇ, ਕਿਸ ਤਰ੍ਹਾਂ ਕਰਦੇ ਨੇ। ਇਹ ਨਹੀਂ ਕਿ ਵੈਸੇ ਤਾਂ ਇਹ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਵਾਰੀ ਹਾਰ ਗਏ ਤੇ ਮੁੜ ਕੇ ਉਹਨਾਂ ਨੇ ਜਿੱਤਣਾ ਹੀ ਨਹੀਂ ਜਾਂ ਚੋਣ ਨਹੀਂ ਲੜਨੀ ਜਾਂ ਮੁੜ ਕੇ ਸਿਆਸਤ 'ਚ ਸਰਗਰਮ ਹੀ ਨਹੀਂ ਹੋਣਾ, ਇਹ ਤਾਂ ਨਹੀਂ ਹੁੰਦਾ। ਪਰ ਇੱਕ ਵਾਰੀ ਹਾਰ ਕੇ ਉਹਨਾਂ ਦੀ ਫਿਰ ਮਨੋਦਸ਼ਾ ਕਿਹੋ ਜਿਹੀ ਹੁੰਦੀ ਹੈ, ਉਹ ਉਹਨੇ ਕਿਹਾ ਵੀ 180 ਡਿਗਰੀ ਦੀ ਤਬਦੀਲੀ। ਤੇ ਦੇਖਦੇ ਹਾਂ ਕਿ ਸੌਰਵ ਭਾਰਦਵਾਜ ਦੀ ਇਸ ਆਪਣੀ ਜਿਹੜੀ ਤਬਦੀਲੀ ਨੂੰ ਕਿਸ ਤਰ੍ਹਾਂ ਪੇਸ਼ ਕਰਦੇ ਨੇ ਤੇ ਉਹਦੇ 'ਚ ਬਾਕੀ ਜਿਹੜੇ ਹੋਰ ਲੋਕ ਨੇ, ਜਿਹੜੇ ਹੋਰ ਹਾਰੇ ਜਾਂ ਪਾਰਟੀ ਦੇ ਜਿਹੜੇ ਇਹਨਾਂ ਦੇ ਹੈਗੇ ਨੇ ਜਾਂ ਹੋਰ ਲੋਕ ਕਿਵੇਂ ਸ਼ਾਮਲ ਹੁੰਦੇ ਨੇ ਤੇ ਕਿਵੇਂ ਇਸ ਨੂੰ ਆਪਣੇ ਤਜਰਬੇ ਹੋਰ ਕੌਣ ਕੌਣ ਸਾਂਝਾ ਕਰਦਾ ਇੱਥੇ, ਇਹ ਦੇਖਾਂਗੇ। ਪਰ ਇਹ ਹੈ ਬੜਾ ਦਿਲਚਸਪ ਵਰਤਾਰਾ ਔਰ ਬੜੀ ਸੌਰਵ ਭਾਰਦਵਾਜ ਨੇ ਬੜਾ ਦਿਲਚਸਪ ਚੈਨਲ ਸ਼ੁਰੂ ਕੀਤਾ, ਉਹਨੂੰ ਰਿਸਪੌਂਸ ਵੀ ਮਿਲਣਾ ਸ਼ੁਰੂ ਹੋ ਗਿਆ ਕਿਉਂਕਿ ਹੈ ਹੀ ਇਸ ਤਰ੍ਹਾਂ ਦਾ, ਉਹਨਾਂ ਨੇ ਗੱਲ ਹੀ ਇਸ ਤਰ੍ਹਾਂ ਦੀ ਕੀਤੀ ਹੈ। ਸੋ ਦੇਖਦੇ ਹਾਂ ਸੌਰਵ ਭਾਰਦਵਾਜ ਦਾ ਇਹ ਤਜਰਬਾ ਕਿਹੋ ਜਿਹਾ ਰਹਿੰਦਾ ਹੈ ਤੇ ਬਾਕੀ ਜਿਹੜੇ ਹੋਰ ਹਾਰੇ ਨੇ ਜਾਂ ਹਾਰਨ ਵਾਲੇ, ਉਹਨਾਂ ਨੂੰ ਇਸ ਤੋਂ ਕੋਈ ਧਰਵਾਸ ਮਿਲਦਾ ਹੈ ਜਾਂ ਕੋਈ ਸਿੱਖਿਆ ਮਿਲਦੀ ਹੈ ਜਾਂ ਕੋਈ ਉਹਨਾਂ ਦੀ ਜਿਹੜੀ ਦੁੱਖ ਦਰਦ ਘਟਦਾ ਵੱਧਦਾ ਕੀ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤੇ ਇਹਨਾਂ ਦੇ ਦੇਖਦੇ ਹਾਂ, ਦੇਖਾਂਗੇ ਵੀ ਇਹ ਕਿਸ ਤਰ੍ਹਾਂ ਇਹਨੂੰ ਹੁੰਗਾਰਾ ਮਿਲਦਾ ਤੇ ਕਿਹੋ ਜਿਹੇ ਤਜਰਬੇ ਉਹ ਸਾਂਝੇ ਕਰਦੇ ਨੇ ਸੌਰਵ ਭਾਰਦਵਾਜ। ਬਹੁਤ ਮਿਹਰਬਾਨੀ, ਸ਼ੁਕਰੀਆ।